ਜੋ ਨਾਭਾ ਹਵੇਲੀ ਬਣੀ ਹੋਈ ਹੈ ਜੀ, ਪੁਰਾਤਨ ਚੀਜ਼ ਨੂੰ ਲੈਣਾ ਨੂੰ ਸ਼ੌਂਕ ਲੈ ਕੇ ਉਹਨਾਂ ਨੇ ਬਣਾਇਆ ਹੋਇਆ ਹੈ।
ਠੀਕ ਹੈ ਬਾਈ।
ਡੇਰਾ ਬਸੀ ਦੀ ਇੱਟ ਹੈ ਜੀ ਤੇ ਇਹਦੀ ਬਣਾਵਟ ਆਮ ਇੱਟਾਂ ਨਾਲੋਂ ਬਹੁਤ ਚੰਗੀ ਹੈ ਜੀ।
ਠੀਕ ਹੈ ਜੀ।
ਗੋਲੇ ਉੱਪਰ।
ਮੈਨੂੰ ਨਾ ਥੋੜੀ ਆ ਗਲਾਈ ਬਹੁਤ ਵਧੀਆ ਲੱਗੀ ਜਿਹੜੀ ਆਹ ਚੀਜ਼ ਕਰੀ ਹੈ ਨਾ, ਆਹ ਕਿਸ ਬਹੁਤ ਮਿਹਨਤ ਵਾਲਾ ਕੰਮ ਹੈ।
ਠੀਕ ਹੈ ਜੀ। ਹਾਂਜੀ,
ਤੇ ਸਤਿ ਸ਼੍ਰੀ ਅਕਾਲ ਦੋਸਤੋ, ਜੇ ਤੁਸੀਂ ਹਵੇਲੀ ਬਣਾਉਣ ਲੱਗੇ ਹੋ ਤਾਂ ਵੀਡੀਓ ਤੁਹਾਡੇ ਵਾਸਤੇ ਹੈ, ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਜਗ੍ਹਾ ਤੇ ਲੈ ਕੇ ਆਏ। ਤੁਸੀਂ ਮਗਰ ਮੇਰੇ ਮਗਰ ਵੇਖ ਸਕਦੇ ਹੋ, ਇੱਕ ਬਹੁਤ ਹੀ ਵਧੀਆ ਪੁਰਾਤਨ ਸਟਾਈਲ ਦੀ ਹਵੇਲੀ ਬਣ ਰਹੀ ਹੈ। ਆਪਾਂ ਪੂਰੀ ਗੱਲਬਾਤ ਕਰਾਂਗੇ ਹਵੇਲੀ 'ਚ ਹੁਣ ਤੱਕ ਕਿਹੜੀ ਇੱਟ ਵਰਤੀ ਗਈ ਹੈ, ਕਿੰਨਾ ਖਰਚਾ ਆਇਆ ਹੈ, ਕਿੰਨੇ ਸਾਈਜ਼ ਦੇ ਵਿੱਚ ਹੈਗੀ ਹੈ। ਬਾਈ ਜੀ ਨਾਲ ਆਪਾਂ ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਤੇ ਆਪਾਂ ਕਿਹੜੀ ਜਗ੍ਹਾ ਤੇ ਖੜੇ ਹਾਂ ਜੀ?
ਮੇਰਾ ਨਾਮ ਜੀ ਹਰਭਜਨ ਸਿੰਘ ਹੈ ਜੀ।
ਹਾਂਜੀ,
ਪਿੰਡ ਮੇਰਾ ਵਜ਼ੀਰਪੁਰ ਭੋਮਾ ਤੇ ਇਹ ਜਿੱਥੇ ਆਪਾਂ ਖੜੇ ਆ ਇਹ ਪਿੰਡ ਭੀਟੀ ਵਾਲਾ ਜੀ, ਪੰਜਾਬ ਦੇ ਵਿੱਚ ਜੀ।
ਪੰਜਾਬ ਦੇ ਵਿੱਚ। ਠੀਕ ਹੈ ਜੀ। ਬਾਈ ਜੀ, ਪਹਿਲਾਂ ਤਾਂ ਨਾ ਮੈਨੂੰ ਏਰੀਆ ਦੱਸ ਦਿਓ ਜੀ, ਸਾਰੇ ਪਲੋਟ ਏਰੀਆ ਕਿੰਨਾ ਹੈਗਾ?
ਲਗਭਗ ਜੀ ਢਾਈ ਕੁ ਕਨਾਲਾਂ ਦੀ ਜਗ੍ਹਾ ਜਿਹੜੀ ਹੈਗੀ ਸਾਰੀ ਹੈ।
ਢਾਈ ਕਨਾਲ ਜਗ੍ਹਾ ਹੋ ਗਈ, ਮਤਲਬ ਕਿ ਆਪਣਾ ਇੱਕ ਸੌ ਵੀਹ ਫੁੱਟ ਦੇ ਆਸ-ਪਾਸ।
ਹਾਂਜੀ, ਆਸ-ਪਾਸ ਹੈਗੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਜਿਹੜੀ ਆਪਣੀ ਹਵੇਲੀ ਬਣੀ ਜਾਂਦੀ ਜੀ, ਆਹ ਕਿੰਨੇ ਏਰੀਆ 'ਚ ਬਣੀ ਹੋਈ ਹੈ?
ਇਹ ਟੋਟਲ ਏਰੀਆ ਦਾ ਜੀ ਥੱਲੇ ਉੱਪਰ ਹੈਗਾ ਪਚਵੰਜਾ ਸੌ ਸਕੁਅਰ ਫੁੱਟ ਲਗਭਗ।
ਪਚਵੰਜਾ ਸੌ ਸਕੁਅਰ ਫੁੱਟ ਦਾ।
ਹਾਂਜੀ, ਟੋਟਲ ਮਿਲਾ ਕੇ ਜੀ।
ਠੀਕ ਹੈ, ਟੋਟਲ ਮਿਲਾ ਕੇ। ਠੀਕ ਹੈ ਜੀ। ਇਹ ਕਹਿੰਦਾ ਬਈ ਮੈਂ ਇੱਥੇ ਜਦੋਂ ਆਇਆ ਤੇ ਆਹ ਚੀਜ਼ ਵੇਖੀ ਜਾਂਦਾ ਸੀ, ਜਿਹੜੀ ਆਹ ਇੱਟਾਂ 'ਚ ਵਰਤੀਆਂ ਹੋਈਆਂ ਵੀ ਇੱਕ ਤਾਂ ਸਣ ਕੱਢੇ ਹੋਏ ਇਹਦੇ 'ਚ, ਦੂਜਾ ਇੱਟ ਦੀ ਨਾ ਵੀ ਕੁਆਲਿਟੀ ਬੜੀ ਵਧੀਆ।
ਹਾਂਜੀ ਹਾਂਜੀ,
ਕਿਹੜੀ ਇੱਟ ਹੁੰਦੀ ਹੈ ਬਈ ਆਹ ਵਾਲੀ, ਤੇ ਆਪਾਂ ਆਹ ਇੱਟ ਕਿਉਂ ਵਰਤਦੇ ਆ?
ਇਹ ਡੇਰਾ ਬਸੀ ਦੀ ਇੱਟ ਹੈ ਜੀ ਤੇ ਇਹਦੀ ਬਣਾਵਟ ਆਮ ਇੱਟਾਂ ਨਾਲੋਂ ਬਹੁਤ ਚੰਗੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਇਹ ਜੀ ਮੰਨ ਲਓ ਸਪੈਸ਼ਲ ਹੈ, ਇਹਦੇ 'ਚ ਕੋਈ ਸਿੱਲ ਨਹੀਂ ਆਉਂਦੀ ਜੀ, ਕੋਈ ਸਲਾਬ ਨਹੀਂ ਆਉਂਦੀ ਤੇ ਫੇਸ ਵਰਕ 'ਚ ਇਹੀ ਜ਼ਿਆਦਾ ਯੂਜ਼ ਹੁੰਦੀ ਹੈ ਜੀ।
ਠੀਕ ਹੈ ਜੀ। ਵੀ ਐਲੀਵੇਸ਼ਨ ਦੀ ਆਪਾਂ ਗੱਲ ਕਰੀਏ ਤਾਂ ਵੀ ਇਸ ਤਰ੍ਹਾਂ ਦੇ ਜੇ ਆਪਾਂ ਐਲੀਵੇਸ਼ਨ ਚਾਹੀਦਾ, ਉਹਦੇ ਵਿੱਚ ਆਹ ਇੱਟਾਂ ਜ਼ਿਆਦਾ ਕਾਮਯਾਬ ਹੁੰਦੀ ਹੈ।
ਐਲੀਵੇਸ਼ਨ, ਹਾਂਜੀ, ਆਹੀ ਇੱਟ। ਹਾਂਜੀ ਹਾਂਜੀ,
ਇੱਕ ਬਈ ਆਪਣੇ ਰਾਜਸਥਾਨ 'ਚ ਵੀ ਇੱਟ ਮਿਲਦੀ ਹੁੰਦੀ ਹੈ, ਉਹ ਇੱਟ ਦਾ ਤੇ ਆਹ ਇੱਟ ਦਾ ਕੀ ਫਰਕ ਹੁੰਦਾ ਜੀ?
ਬਸ ਜੀ ਉਹ ਥੋੜਾ ਜਿਹਾ ਮਿੱਟੀ ਦਾ ਤੇ ਇਸ ਚੀਜ਼ ਦਾ ਹੀ ਫਰਕ ਹੈ। ਉਹ ਵੀ ਇੱਟ ਵਧੀਆ, ਪਰ ਜਿਹੜੀ ਇਹ ਇੱਟ ਹੈ ਜ਼ਿਆਦਾ ਮੰਨ ਲਓ ਚੰਗੀ ਇੱਟ ਸ਼ਿਵਾਲਿਕ ਮੰਨ ਲਓ ਮਿੱਟੀ ਦੀ ਬਣੀ ਹੋਈ ਹੈ।
ਠੀਕ ਹੈ, ਸ਼ਿਵਾਲਿਕ ਮਿੱਟੀ ਦੀ।
ਹਾਂਜੀ ਹਾਂਜੀ, ਕੋਸ, ਹਾਂਜੀ, ਕੋਸ ਦਾ ਫਰਕ ਪੈ ਜਾਂਦਾ ਜੀ।
ਠੀਕ ਹੈ, ਉਹ ਤਾਂ ਕੋਸਟ ਦਾ ਵੀ ਫਿਰ ਉਹਨਾਂ ਦਾ ਫਰਕ ਪੈ ਜਾਂਦਾ ਹੋਊਗਾ ਜੀ। ਠੀਕ ਹੈ ਬਾਈ ਜੀ, ਇੱਕ ਆਪਣੇ ਇੱਕ ਆਹੀ ਇੱਟ ਵਰਤੀ ਹੈ ਚ ਹੋਰ ਵੀ ਜਿਵੇਂ ਆਹ ਟਾਈਲਾਂ ਪਈਆਂ, ਆਹ ਵੀ ਵਰਤੀ ਹੋਈ ਹੈ?
ਇਹ ਟਾਈਲਾਂ ਵੀ ਜਿਵੇਂ ਕੋਈ ਬਾਰਡਰ ਬੂਡਰ ਬਣਾਉਣ ਵਾਸਤੇ ਵਰਤੀ ਹੋਈ ਹੈ ਜੀ, ਜਾਂ ਦੀਵਾਰ ਵਾਸਤੇ ਆਈ ਹੋਈ ਹੈ।
ਠੀਕ ਹੈ।
ਟੋਹਾਣੇ ਦੀ ਇੱਟ ਸਾਡੇ ਕੋਲੇ।
ਅੱਛਾ, ਆਹ ਟੋਹਾਣੇ ਦੀ ਇੱਟ ਹੈਗੀ ਹੈ।
ਹਾਂਜੀ, ਇਹ ਟੋਹਾਣੇ ਦੀ ਹੈ ਜੀ।
ਆਹ ਦੋਵਾਂ 'ਚ ਕੀ ਫਰਕ ਆ ਵੀ ਇਹਦਾ ਤੇ ਆਹ ਡੇਰਾ ਵਾਸੀ ਦਾ ਟੋਹਾਣੇ ਵਾਲੀ ਦਾ?
ਥੋੜਾ ਜਿਹਾ ਥਿਕਨੈਸ ਦਾ ਹੀ ਫਰਕ ਹੈ ਜੀ। ਵੈਸੇ ਐਵੇਂ ਸਫਾਈ ਇਹਦੀ ਜ਼ਿਆਦਾ, ਪਰ ਇਹਦੇ ਵਿੱਚ ਰੋਡ ਰਾਡ ਹੈਗੇ ਆ ਜ਼ਿਆਦਾ, ਪਰ ਜਿਹੜੀ ਉਹਦੀ ਜ਼ਿਆਦਾ ਸਫਾਈ ਹੈ।
ਠੀਕ ਹੈ। ਠੀਕ ਹੈ।
ਹਾਂਜੀ, ਇਹਦੇ ਵਿੱਚ ਤਿੰਨ ਹੋਲ ਆ, ਉਹਦੇ ਵਿੱਚ ਅੱਠ ਹੋਲ ਹੈ ਜੀ।
ਠੀਕ ਹੈ।
ਹਾਂਜੀ
ਠੀਕ ਹੈ, ਉਹ 'ਚ ਜ਼ਿਆਦੇ ਹੈਗੇ ਆ।
ਹਾਂਜੀ
ਤੇ ਆਹ ਹੋਲ ਦਾ ਵੀ ਕੋਈ ਫਰਕ ਪੈਂਦਾ ਪਕੜ ਪੁਕੜ ਦਾ ਉਹਦੇ ਕਰਕੇ?
ਹਾਂਜੀ, ਹੋਲ ਦਾ ਫਰਕ ਪੈਂਦਾ। ਹੋਲ ਦੇ ਵਿੱਚ ਮਟੀਰੀਅਲ ਭਰਿਆ ਜਾਂਦਾ ਨਾਲ ਦੀ ਨਾਲ ਸੀਮੈਂਟ ਵਗੈਰਾ, ਤੇ ਉਹਦੇ ਨਾਲ ਜ਼ਿਆਦਾ ਸਖਤਾਈ ਬਣਦੀ ਹੈ।
ਠੀਕ ਹੈ। ਠੀਕ ਹੈ ਬਾਈ। ਤੇ ਇਸ ਕੋਠੀ ਦੇ ਵਿੱਚ ਬਾਈ ਆਪਣਾ ਵੀ ਜਿਹੜੀ ਨਿਉ ਹੈਗੀ ਆ, ਉਹ ਕਿੰਨੇ ਫੁੱਟ ਤੋਂ ਲੈ ਕੇ ਗਏ ਹੋ?
ਛੇ ਫੁੱਟ ਤੋਂ ਨਿਉ ਚੱਕੀ ਹੋਈ ਹੈ ਥੱਲੇ।
ਛੇ ਫੁੱਟ ਤੋਂ।
ਹਾਂਜੀ,
ਠੀਕ ਹੈ ਜੀ। ਤੇ ਘਰ ਦੇ ਵਿੱਚ ਕੋਲਮ ਵਗੈਰਾ ਬਾਈ ਜੀ ਕਿੰਨੇ ਬਣਾਏ ਹੋਏ ਆ?
ਕਾਲਮ ਅੱਠ ਕਾਲਮ ਹੈ ਜੀ, ਚਾਰ ਲੋਬੀ ਚ, ਚਾਰ ਕੋਨਿਆਂ ਤੇ।
ਠੀਕ ਹੈ, ਅੱਠ ਕੋਲਮ ਹੈਗੇ ਆ।
ਹਾਂਜੀ,
ਤੇ ਹੁਣ ਤੱਕ ਬਾਈ ਜੀ ਆਪਣੇ ਜਿੰਨਾ ਕੁ ਆਹ ਕੰਮ ਹੋਇਆ ਵੀ ਆਪਣੇ ਅੰਦਰੋਂ ਹੁਣ ਤੱਕ ਕਿੰਨਾ ਕਹਦੇ ਤੇ ਆਪਣਾ ਵੀ ਇੱਟਾਂ ਲੱਗ ਗਈਆਂ, ਕਿੰਨਾ ਕੁ ਸੀਮੈਂਟ ਲੱਗ ਗਿਆ ਹੋਊਗਾ, ਸਰੀਆ ਕਿੰਨਾ ਕੁ ਲੱਗ ਗਿਆ ਹੋਊਗਾ ਜੀ?
ਸਾਰਾ ਟਾਟਾ ਦਾ ਸਰੀਆ ਆਇਆ ਹੋਇਆ ਜੀ, ਚਾਲੀ ਤੋਂ ਪੰਤਾਲੀ ਤੱਕ ਸਰੀਆ ਲੱਗ ਗਿਆ ਜੀ ਇਹਦੇ 'ਚ।
ਠੀਕ ਹੈ ਜੀ, ਠੀਕ ਹੈ। ਤੇ ਇੱਟਾਂ ਹੁਣ ਤੱਕ ਕਿੰਨੀਆਂ ਲੱਗ ਗਈਆਂ ਹੋਣੀਆਂ ਬਾਈ ਜੀ?
ਹਾਂਜੀ, ਚਾਲੀ ਤੋਂ ਪੰਤਾਲੀ। ਇੱਟ ਜੀ ਬੱਤੀ ਹਜ਼ਾਰ ਇੱਟ ਆਹ ਲੱਗ ਗਈ ਜੀ, ਜਿਹੜੀ ਡੇਰਾ ਬੱਸੀ ਵਾਲੀ ਹੈ, ਤੇ ਲੋਕਲ ਇੱਟ ਲੱਗ ਗਈ ਜੀ ਸੱਠ ਹਜ਼ਾਰ ਥੱਲੇ ਤੋਂ ਲੈ ਕੇ ਜੀ।
ਠੀਕ ਹੈ, ਸੱਠ ਹਜ਼ਾਰ ਲੋਕਲ ਰੇਟ ਲੱਗ ਗਈ। ਸੀਮੈਂਟ ਹੁਣ ਤੱਕ ਕਿੰਨਾ ਲੱਗ ਗਿਆ ਹੋਊਗਾ ਜੀ?
ਸੀਮੈਂਟ ਦਾ ਲਗਭਗ ਜੀ ਸੱਤ ਸੌ ਬੈਗ ਲੱਗ ਗਿਆ ਹੋਊਗਾ ਜੀ।
ਠੀਕ ਹੈ। ਇੱਕ ਬਾਈ ਮੈਂ ਆਹ ਰੇਤਾ ਵੇਖੀ ਜਾਂਦਾ ਸੀਗਾ ਨਾ ਵੀ ਆਹ ਰੇਤਾ, ਜਿਵੇਂ ਆਹ ਕਿਹੜਾ ਰੇਤਾ ਹੈਗਾ, ਜਿਵੇਂ ਇਹ 'ਚ ਪੱਥਰ ਵੀ ਜ਼ਿਆਦੇ ਹੈਗੇ ਆ।
ਇਹ ਅਨੰਦਪੁਰ ਸਾਹਿਬ ਵਾਲਾ ਰੇਤਾ ਜੀ, ਇਹਦੇ 'ਚ ਸਾਰੀ ਚਨਾਈ ਹੋਈ ਹੈ ਜੀ ਇਹਦੀ।
ਠੀਕ ਹੈ, ਠੀਕ ਹੈ। ਇਸ ਰੇਤੇ ਦਾ ਜਿਹੜੇ ਆਪਣੇ ਕਰਨਾਲ ਤੋਂ ਰੇਤਾ ਆਉਂਦਾ, ਉਹਦਾ ਕੋਈ ਫਰਕ ਹੁੰਦਾ ਜੀ ਦੋਵਾਂ 'ਚ?
ਉਹਦਾ ਪੂਰਾ ਫਰਕ ਹੈ ਜੀ, ਇਹਦੇ ਵਿੱਚ ਮੰਨ ਲਓ ਸ਼ੋਰਾ ਵਗੈਰਾ ਬਹੁਤ ਘੱਟ ਹੈ ਜੀ।
ਠੀਕ ਹੈ।
ਹਾਂਜੀ
ਤੇ ਇੱਕ ਨਾ ਆਪਣਾ ਏਰੀਆ, ਜਿਵੇਂ ਆਪ ਆਪਾਂ ਪੀਟੀਐਲ ਦੀ ਗੱਲ ਕਰਦੇ ਆ, ਪਿੰਡ 'ਚ ਮਾੜੀ ਸੇਮ ਵੀ ਹੈਗੀ ਥੋੜਾ ਬਹੁਤ ਨਾ, ਤੇ ਫਿਰ ਇਸ ਘਰ ਦੇ ਵਿੱਚ ਆਪਣਾ ਵੀ ਜਿਹੜੀ ਸਲਾਬ ਹੈਗੀ ਆ ਉਹ ਨਾ ਆਵੇ, ਉਹਦੇ ਲਈ ਬਾਈ ਤੁਸੀਂ ਕੀ ਹੱਲ ਕੀਤਾ ਜੀ ਉਸ ਚੀਜ਼ ਦਾ?
ਹਾਂਜੀ। ਅਸੀਂ ਇਹਦੇ ਵਿੱਚ ਜੀ ਤਿੰਨ ਇੰਚੀ ਤੋਂ ਪਲੱਸ ਡੀਪੀਸੀ ਪਾਈ ਹੋਈ ਹੈ ਜੀ ਅੰਦਰਲੀ ਸਾਈਡ ਸਾਹਮਣੇ।
ਜਿਹੜੀ ਆਹ ਹੈਗੀ ਹੈ?
ਹਾਂਜੀ, ਉਹ ਸਾਹਮਣੇ ਦੇਖੋ ਜੀ, ਉਹ ਸ਼ੀਸ਼ਾ ਜੀ ਉਹ ਆ ਰਹੀ ਹੈ।
ਠੀਕ ਹੈ, ਠੀਕ ਹੈ। ਆਹ ਤਿੰਨ ਇੰਚ ਤੋਂ ਵੱਧ ਹੈਗੀ ਹੈ
ਹਾਂਜੀ, ਤਿੰਨ ਇੰਚੀ ਦੇ ਲਗਭਗ ਇਹ ਡੀਪੀਸੀ ਹੈ ਜੀ, ਨਾਲ ਅਸੀਂ ਪੇਪਰ ਪਾਇਆ ਹੋਇਆ ਜੀ ਲੁੱਕ ਵਾਲਾ।
ਵਿੱਚ ਆ ਪੱਥਰ ਨਾਲ। ਠੀਕ ਹੈ, ਲੋਕਲ ਵਾਲਾ ਪੇਪਰ ਪਾਇਆ।
ਹਾਂਜੀ,
ਤੇ ਲੋਕਲ ਵਾਲੇ ਪੇਪਰ ਨਾਲ ਬਾਈ ਜੀ ਕਿੰਨਾ ਕੁ ਫਰਕ ਪੈ ਜਾਂਦਾ ਸਲਾਬ ਦਾ?
ਬਹੁਤ ਜ਼ਿਆਦਾ ਫਰਕ ਪੈ ਜਾਂਦਾ ਜੀ। ਫੁੱਲ ਡੀਪੀਸੀ ਵਧੀਆ ਵਾਈਬ੍ਰੇਟਿੰਗ ਕਰਕੇ ਪਾਈ ਹੋਈ ਹੈ ਜੀ।
ਠੀਕ ਹੈ। ਹੁਣ ਤੱਕ ਤੁਸੀਂ ਕਿੰਨੇ ਕੁ ਕੋਠੀਆਂ 'ਚ ਆਹ ਚੀਜ਼ ਕਰ ਚੁੱਕੇ ਹੋ ਤੇ ਉਹਨਾਂ ਦਾ ਰਿਜ਼ਲਟ ਬਾਈ ਜੀ ਹੁਣ ਤੱਕ ਕਿਵੇਂ ਦਾ ਆਇਆ?
ਰਿਜ਼ਲਟ ਬਹੁਤ ਵਧੀਆ ਰਹੇ ਜੀ, ਕਈ ਕੋਠੀਆਂ 'ਚ ਕਰ ਰੱਖਿਆ ਸੀ ਇਸ ਤਰ੍ਹਾਂ ਦਾ।
ਠੀਕ ਹੈ। ਇਹ ਕਹਿੰਦਾ ਬਈ ਨਕਸ਼ੇ ਦੀ ਗੱਲ ਕਰਦਾ ਸੀਗਾ ਮੈਂ, ਜਿਵੇਂ ਜੀ ਮੈਂ ਪਹਿਲਾਂ ਵੀ ਇੱਕ ਹਵੇਲੀ ਦੀ ਵੀਡੀਓ ਕਰੀ ਹੋਈ ਆ ਤੇ ਉਹਦੇ ਨਾਲ ਥੋੜਾ ਬਹੁਤ ਸਿਮਿਲਰ ਵੀ ਹੈਗਾ।
ਹਾਂਜੀ, ਠੀਕ ਹੈ ਜੀ,
ਤੇ ਆਹ ਨਕਸ਼ਾ ਕਿੱਥੋਂ ਬਣਵਾਇਆ ਤੇ?
ਠੀਕ ਹੈ ਜੀ। ਇਹ ਜੀ ਔਡਾ ਤੋਂ ਬਣਵਾਇਆ ਹੋਇਆ, ਸੁਖਪਾਲ ਸਿੰਘ ਜੀ ਤੋਂ।
ਠੀਕ ਹੈ।
ਹਾਂਜੀ
ਤੇ ਨਕਸ਼ੇ ਜਿਹੜੀ ਆਹ ਹਵੇਲੀ ਬਣਾਉਣ ਦਾ ਵੀ ਕਈ ਵਾਰ ਵੈਸੇ ਤਾਂ ਸ਼ੌਂਕ ਹੀ ਹੁੰਦਾ ਜੀ, ਲੇਕਿਨ ਜਿਹੜੇ ਇੱਥੋਂ ਦੇ ਮਾਲਕ ਹੈਗੇ ਆ ਉਹਨਾਂ ਦੇ ਸ਼ੌਂਕ ਕਿਸੇ ਚੀਜ਼ ਤੋਂ ਇੰਸਪਾਇਰ ਹੋ ਕੇ ਬਣਿਆ ਹੈ, ਲੇਕਿਨ ਨਹੀਂ ਵੀ ਆਪਾਂ ਵੀ ਆਹੀ ਚੀਜ਼ ਕਰਨੀ ਆ ਤਾਂ ਕੋਈ ਕਾਰਨ ਹੋਵੇ?
ਹਾਂਜੀ। ਜੋ ਨਾਭਾ ਹਵੇਲੀ ਬਣੀ ਹੋਈ ਹੈ ਜੀ, ਪੁਰਾਤਨ ਚੀਜ਼ ਨੂੰ ਲੈਣਾ ਨੂੰ ਸ਼ੌਂਕ ਲੈ ਕੇ ਉਹਨਾਂ ਨੇ ਬਣਾਇਆ ਹੋਇਆ ਜੀ।
ਠੀਕ ਹੈ ਬਾਈ, ਠੀਕ ਹੈ। ਮਤਲਬ ਨਾਭਾ ਜਿਹੜੀ ਹਵੇਲੀ ਹੈਗੀ ਉਹ ਤੋਂ ਇੰਸਪਾਇਰ ਹੋ ਕੇ ਵੀ ਆਪਾਂ ਕਹੀਏ ਵੀ ਆਹ ਚੀਜ਼ ਬਣਾਈ ਹੋਈ ਆ।
ਉਹ ਤੋਂ ਇੰਸਪਾਇਰ ਹੋ ਕੇ। ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਨਾ ਲੁੱਕ ਆਈ ਜਾਂਦੀ ਹੈ। ਤੇ ਇਸ ਤੇ ਹਜੇ ਪਲਸਤਰ ਵਗੈਰਾ ਹੋਣਾ ਉਸ ਤੋਂ ਬਾਅਦ ਤਾਂ।
ਪਲਾਸਟਰ ਵਗੈਰਾ ਹੋਣਾ ਜੀ ਇਹਦੇ ਸਾਰੇ ਤੇ, ਤੇ ਹਜੇ ਲੁੱਕ ਹਜੇ ਕੰਮ ਸਾਡਾ ਬਾਕੀ ਪਿਆ, ਚੱਲੀ ਜਾਂਦਾ ਜੀ ਕੰਮ ਹਜੇ।
ਠੀਕ ਹੈ, ਠੀਕ ਹੈ ਬਾਈ। ਮੇਨ ਐਂਟਰੈਂਸ ਆਹ ਵਾਲੀ ਹੋਗੀ ਕਿ ਪਰਲੇ?
ਮੇਨ ਐਂਟਰਸ ਉਹ ਹੈ ਜੀ ਉੱਧਰ।
ਅੱਛਾ, ਮੇਨ ਜਿਹੜਾ ਵੱਡਾ ਪੋਰਚ ਹੈਗਾ ਉਹਦਾ।
ਹਾਂਜੀ, ਵੱਡਾ ਪੋਰਚ ਉਹ ਹੈ ਜੀ।
ਠੀਕ ਹੈ। ਤੇ ਉਸ ਪੋਰਚ ਦਾ ਵੀ ਕਿੰਨਾ ਸਾਈਜ਼ ਹੈਗਾ?
ਉਸ ਪੋਰਚ ਦਾ ਵਿੱਚ ਵਿੱਚ ਸਾਈਜ਼ ਹੈ ਜੀ ਉੱਨੀ ਬਾਈ ਇੱਕੀ ਦਾ ਜੀ।
ਉੱਨੀ ਬਾਈ ਇੱਕੀ ਦਾ।
ਹਾਂਜੀ,
ਠੀਕ ਹੈ ਨਾ, ਵੇਖਣ 'ਚ ਵੀ ਬਹੁਤ ਵਧੀਆ ਲੱਗੀ ਜਾਂਦੀ ਹੈ। ਤੇ ਜਿਹੜੀ ਆਹ ਗਲਾਈ ਕਰਕੇ ਆਪਣਾ ਬਣਾਇਆ ਹੋਇਆ ਆਹ ਤਾਂ ਬਿਲਕੁਲ ਹੀ ਨਾ ਵੀ ਵਾਕਈ ਲੱਗਦਾ ਵੀ ਹਾਂ ਵੀ ਆਪਾਂ ਕਿਸੇ ਹਵੇਲੀ ਦੇ ਵਿੱਚ ਆਏ ਹੋਏ ਆ ਨਾ, ਵੇਖ ਕੇ ਹੀ ਲੱਗਦਾ।
ਹਜੇ ਥਿਕਨੈਸ।
ਔਰ ਜਿਹੜੀ ਆ ਮੇਨ ਗੱਲ ਹੈ ਨਾ ਵੀ ਤੁਸੀਂ ਤੁਹਾਡੀ ਗੱਲ ਸਹੀ ਆ ਵੀ ਆਮ ਇੱਟ ਨਾਲੋਂ ਜਿਹੜੀ ਆਹ ਇੱਟ ਹੈਗੀ ਹੈ ਤੇ ਜਿਹੜਾ ਇਹਦਾ ਲੁੱਕ ਆਈ ਜਾਂਦਾ ਵੀ ਆਪਾਂ ਦੂਰੋਂ ਵੇਖ ਕੇ ਲੱਗਦਾ ਵੀ ਉਹ ਵਾਕਈ ਬਹੁਤ ਜ਼ਬਰਦਸਤ ਆਈ ਜਾਂਦਾ।
ਹਾਂਜੀ ਹਾਂਜੀ ਹਾਂਜੀ, ਲੋਕਲ ਇੱਟ ਦਾ ਜੀ, ਥੱਲੇੋਂ ਪੰਜ ਫੁੱਟ ਨੀਮ ਗਾਰੇ ਚ ਵੀ ਹੈ ਜੀ ਇਹਦੀ ਖੰਗਰ ਲਾ ਕੇ।
ਤੇ ਨੀਆਂ ਤਾਂ ਇਹਦੀ ਨਾਰਮਲ ਲੋਕਲ ਇੱਟ ਦੀ ਵਰਤੀ ਹੋਈ ਆ। ਠੀਕ ਹੈ। ਇੱਕ ਨਾ ਸਭ ਤੋਂ ਮੇਨ ਚੀਜ਼ ਬਈ ਮੈਂ ਆਹ ਵੇਖਦਾ ਸੀਗਾ, ਜਿਹੜੀ ਤੁਸੀਂ ਆਹ ਗਲਾਈ ਕਰਕੇ ਕਟਿੰਗ ਕਰਕੇ ਲਾਈ ਹੋਈ ਆ, ਆਹ ਤੁਸੀਂ ਆਪ ਕਰੀ ਹੈ ਸਾਰੀ?
ਇਹ ਹਾਂਜੀ, ਸਾਰੀ ਕਟਿੰਗ ਕਰਕੇ। ਹਾਂਜੀ, ਸਾਰੀ ਆਪ ਕਰੀ ਹੈ ਜੀ।
ਤੇ ਆਹ ਡਿਜ਼ਾਈਨ ਦੇ ਵਿੱਚ ਹੀ ਸੀਗਾ ਜਾਂ ਤੁਸੀਂ ਆਪ ਦੇ ਹਿਸਾਬ ਨਾਲ ਕਰੀ ਬਈ ਆਹ ਵਾਲੀ ਚੀਜ਼?
ਇਹ ਕੁਛ ਡਿਜ਼ਾਈਨ ਚ ਵੀ ਸੀਗੇ, ਕੁਛ ਚੀਜ਼ਾਂ ਅਸੀਂ ਆਪ ਦੇ ਹਿਸਾਬ ਨਾਲ ਕੀਤੀਆਂ।
ਠੀਕ ਹੈ, ਮਤਲਬ ਤੁਸੀਂ ਜਿਵੇਂ ਇਸ ਟਾਈਪ ਨਾਲ ਵੱਡੇ ਦਰਵਾਜ਼ੇ ਵੀ ਕਾਈਂਡ ਆਫ ਬਣਾ ਸਕਦੇ, ਜਿਵੇਂ ਆਪਣੇ ਅੱਜਕੱਲ ਬਣਦੇ ਹੁੰਦੇ ਆ ਨਾ ਵੀ ਇਸ ਲੁੱਕ ਦੇ, ਬਹੁਤ ਵਧੀਆ ਚੀਜ਼ ਲੱਗੀ ਜਾਂਦੀ ਵੀ ਜਿਵੇਂ ਇਸ ਪਾਸੇ ਵੀ ਹੋ ਗਿਆ।
ਹਾਂਜੀ ਹਾਂਜੀ, ਬਣਾ ਸਕਦੇ। ਹਾਂਜੀ ਹਾਂਜੀ।
ਉਹਨੂੰ ਮਾੜਾ ਇਧਰੋਂ ਆ ਕੇ ਪਿੱਲਰ ਵਿਖਾ ਵੀ ਜਿਹੜੇ ਪਿੱਲਰ ਲੱਗੇ ਹੋਏ ਆ ਉਹਨਾਂ ਦੇ ਨਾ ਪੂਰੀ ਗਲਾਈ ਕਰਕੇ ਬਹੁਤ ਵਧੀਆ ਕੰਮ ਕਰਿਆ ਹੋਇਆ। ਜਿਵੇਂ ਆਪਾਂ ਇਸ ਗਲਾਈ ਦੀ ਗੱਲ ਕਰੀਏ ਵੀ ਆਮ ਤੌਰ ਤੇ ਆਪਾਂ ਵੀਡੀਓਸ ਵੇਖਦੇ ਹੁੰਦੇ ਆ ਨਾ ਵੀ ਬਹੁਤ ਹੀ ਵਧੀਆ ਚੀਜ਼ ਹੈਗੀ ਆ, ਉਹ ਲੱਗਦਾ ਹੀ ਨਹੀਂ ਯਾਰ ਵੀ ਆਪਾਂ ਕੋਈ ਮਸ਼ੀਨ ਹੱਥ ਨਾਲ ਕੀਤੀ ਹੈ ਚੀਜ਼, ਮਸ਼ੀਨ ਤੋਂ ਕਿੰਨਾ ਕੀਤੀ ਲੱਗਦੀ ਹੈ, ਲੇਕਿਨ ਜਮਾਂ ਹੱਥ ਨਾਲ ਆਹ ਵਾਲਾ ਸਾਰਾ ਕੰਮ ਕਰਿਆ ਹੋਇਆ।
ਹਾਂਜੀ ਹਾਂਜੀ, ਸਾਰਾ ਹਾਂਜੀ ਹੱਥ ਨਾਲ ਗ੍ਰਾਈਂਡਿੰਗ ਕਰੀ ਹੋਈ ਹੈ ਸਾਰੀ ਜੀ। ਮੈਂ ਤੇ ਨਾਲ ਮੇਰੀ ਜਿਹੜੀ ਟੀਮ ਹੈ, ਮੁੰਡੇ ਇਹਨਾਂ ਨੇ ਨਾਲ ਰਲ ਕੇ।
ਠੀਕ ਹੈ ਜੀ, ਠੀਕ ਹੈ। ਬਾਈ ਹੋਰ ਤੁਹਾਡੇ ਕਿੰਨੇ ਟਾਈਮ ਤੋਂ ਵੀ ਕੰਮ ਕਰੀ ਜਾਂਦੇ ਆ?
ਹਾਂਜੀ, ਇਹ ਮੁੰਡੇ ਜੀ ਕਮ ਸੇ ਕਮ ਦਸ ਸਾਲ ਤੋਂ ਲਗਭਗ ਮੇਰੇ ਨਾਲ ਹੈ ਜੀ। ਮੈਂ ਦੋ ਹਜ਼ਾਰ ਅੱਠ ਚ ਕੰਮ ਤੇ ਲੱਗਾ ਹੋਇਆ ਸੀ, ਉਸ ਤੋਂ ਬਾਅਦ ਮੰਨ ਲਓ ਇਹ ਬਾਰਾਂ ਤੇਰਾਂ ਚ ਮੇਰੇ ਨਾਲ ਲੱਗੇ ਹੋਏ ਆ ਜੀ।
ਠੀਕ ਹੈ ਜੀ,
ਬੇਇੱਜ਼ਤੀ ਹਟ ਗਏ, ਫੇਰ ਫਿਰ ਨਾਲ ਹੀ ਹੈ ਜੀ।
ਠੀਕ ਹੈ।
ਹਾਂਜੀ,
ਬਾਈ ਆਪਣੇ ਵੀ ਇੱਕ ਵਾਰ ਨਾਮ ਦੱਸ ਦਿਓ।
ਸੁਸ਼ੀਲ ਕੁਮਾਰ।
ਠੀਕ ਹੈ ਜੀ, ਆਪਣਾ ਨਾਮ ਬਾਈ ਜੀ?
ਜੀਤੂ।
ਜੀਤੂ। ਤੇ ਆਪਣਾ ਨਾਮ ਬਾਈ ਜੀ?
ਗੁਰਵਿੰਦਰ ਸਿੰਘ ਜੀ।
ਤੇ ਬਾਈ ਹੋਰਾਂ ਦੇ ਪਿੰਡ
ਪਿੰਡ ਮੇਰੇ ਨਾਲ ਹੀ ਹੈ ਜੀ, ਬੀਦਪੁਰ ਤੋਂ ਹੀ ਹੈ ਮੁੰਡੇ।
ਵਜੀਦਪੁਰ ਤੋਂ ਹੀ ਸਾਰੇ? ਠੀਕ ਹੈ, ਮਤਲਬ ਤੁਹਾਡੇ ਨਾਲ ਦੇ ਉਹਦੇ ਕੰਮ ਕਰੀ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਨਾਲ ਹੀ ਕੰਮ ਕਰੀ ਜਾਂਦੇ ਜੀ।
ਠੀਕ ਹੈ ਨਾ ਕੰਮ। ਚਲੋ ਉਹੀ ਗੱਲ ਬਈ, ਜਦੋਂ ਆਪਾਂ ਕੰਮ ਕਰਦੇ ਆ ਆਪਣੀ ਟੀਮ ਕਿਹੜੀ ਹੈਗੀ ਆ ਉਹ ਵੀ ਮੈਟਰ ਕਰਦੀ ਹੈ, ਆਪਾਂ ਆਪ ਕਿਹੋ ਜਿਹਾ ਕੰਮ ਕਰਦੇ ਆ ਉਹ ਵੀ ਮੈਟਰ ਕਰਦਾ ਨਾ।
ਹਾਂਜੀ, ਬਾਕੀ ਹਾਂਜੀ ਮੈਟਰ ਕਰਦੀ ਸੀ।
ਤੇ ਫਰੰਟ ਐਲੀਵੇਸ਼ਨ ਦਾ ਬਈ ਚਾਰੇ ਪਾਸੇ ਹੈਗਾ, ਇਧਰੋਂ ਵੀ ਹੋ ਗਿਆ, ਬੈਕ ਸਾਈਡ ਵੀ ਹੋ ਗਿਆ, ਇੱਧਰ ਵੀ ਹੋ ਗਿਆ।
ਹਾਂਜੀ, ਚਾਰੇ ਪਾਸੇ, ਬੈਕ ਸਾਈਡ ਵੀ ਹੈ, ਉਹ ਬਰਾਬਰ ਵੀ ਹੋ ਗਿਆ ਜੀ।
ਠੀਕ ਹੈ, ਬਰਾਂਡਾ ਹੋ ਗਿਆ। ਆਹ ਥੱਲੇ ਬਈ ਆਪਣਾ ਆਹ ਡਰਾਇੰਗ ਰੂਮ ਹੋ ਗਿਆ।
ਹਾਂਜੀ ਹਾਂਜੀ, ਡਰਾਇੰਗ ਰੂਮ ਹੈ ਜੀ।
ਤੇ ਡਰਾਇੰਗ ਰੂਮ ਦਾ ਬਈ ਜੀ ਕੀ ਸਾਈਜ਼ ਹੈਗਾ?
ਤੇਰਾਂ ਬਾਈ ਸੋਲਾਂ ਜੀ, ਸੌਰੀ ਤੇਰਾਂ ਸੋਲਾਂ ਦਾ ਜੀ।
ਠੀਕ ਹੈ, ਤੇਰਾਂ ਸੋਲਾਂ ਡਰਾਇੰਗ ਰੂਮ ਹੋ ਗਿਆ, ਨਾਲ ਆਪਣੇ ਆਪ ਪਾਊਡਰ ਰੂਮ ਹੋ ਗਿਆ।
ਹਾਂਜੀ, ਪਾਊਡਰ ਰੂਮ ਹੋਇਆ ਜੀ ਨਾਲ।
ਠੀਕ ਹੈ, ਤੇ ਇਸ ਤੋਂ ਬਾਅਦ ਆਪਾਂ ਆਹ ਪਿੱਲਰ ਦੀ ਗੱਲ ਕਰਦੇ ਹਾਂ, ਆਹ ਆਪਣੀ ਐਂਟਰਸ ਵਾਲੇ ਪਿੱਲਰ ਹੋ ਗਏ।
ਹਾਂਜੀ
ਠੀਕ ਹੈ ਨਾ, ਵੀ ਜਿਹੜਾ ਬਾਹਰ ਦਾ ਹੋ ਗਿਆ ਤੇ ਇੱਧਰ ਦਾ ਹੋ ਗਿਆ, ਦੋਨੇ ਇੱਕੋ ਵਰਗੇ ਲੱਗਦੇ ਆ। ਤੇ ਉਸ ਤੋਂ ਬਾਅਦ ਆਪਣੀ ਆਹ ਲੋਬੀ ਹੋ ਗਈ।
ਹਾਂਜੀ, ਇਹ ਲੋਬੀ ਹੈ ਜੀ।
ਲੋਬੀ ਦਾ ਬਾਈ ਜੀ ਕੀ ਸਾਈਜ਼ ਹੈਗਾ?
ਲੋਬੀ ਸਾਈਜ਼ ਚੌਦਾਂ ਬਾਈ ਇੱਕੀ ਹੈ ਜੀ।
ਚੌਦਾਂ ਬਾਈ ਇੱਕੀ ਦਾ।
ਹਾਂਜੀ
ਠੀਕ ਹੈ, ਤੇ ਨਾਲ ਆਹ ਬੈੱਡਰੂਮ ਹੋ ਗਿਆ ਬਾਈ, ਤੇ ਆਹ ਆਪਣਾ ਵਾਸ਼ਰੂਮ ਹੋ ਗਿਆ।
ਹਾਂਜੀ, ਬੈੱਡਰੂਮ, ਇਹ ਬਾਥਰੂਮ ਹੈ ਜੀ ਨਾਲ ਅਟੈਚ,
ਠੀਕ ਹੈ, ਆਹ ਬਾਥਰੂਮ ਹੋ ਗਿਆ, ਬੈੱਡਰੂਮ ਹੋ ਗਿਆ, ਸਾਹਮਣੇ ਆਪਣੇ ਉਹ ਕਿਚਨ ਹੋ ਗਈ ਉੱਧਰ, ਤੇ ਇੱਕ ਆਹ ਬੈੱਡਰੂਮ ਹੈਗਾ।
ਕਿਚਨ ਹੋ ਗਈ ਜੀ ਉੱਧਰ। ਹਾਂਜੀ, ਇੱਕ ਆ ਬੈੱਡਰੂਮ,
ਮਤਲਬ ਘਰ ਦੇ ਵਿੱਚ ਤਿੰਨ, ਦੋ ਬੈੱਡ, ਇੱਕ ਦੋ ਬੈੱਡਰੂਮ ਹੋ ਗਏ, ਇੱਕ ਡਰਾਇੰਗ ਰੂਮ ਹੋ ਗਿਆ, ਇੱਕ ਕਿਚਨ ਹੋ ਗਈ, ਨਾਲ ਆਪਣਾ ਵਾਸ਼ਰੂਮ ਹੋ ਗਿਆ ਇੱਕ।
ਇੱਕ ਡਰਾਇੰਗ ਰੂਮ ਹੋ ਗਿਆ ਜੀ ਇੱਕ। ਹਾਂਜੀ
ਤੇ ਆਹ ਦੋ ਇਹਦੇ ਨਾਲ ਹੀ ਅਟੈਚ ਹੈ ਵਾਸ਼ਰੂਮ ਬਾਈ ਜੀ?
ਹਾਂਜੀ, ਇੱਧਰ ਨਾਲ ਅਟੈਚ ਹੈ ਜੀ, ਦੋਨਾਂ ਦੇ ਨਾਲ ਅਟੈਚ ਹੈ ਜੀ।
ਠੀਕ ਹੈ, ਦੋਨਾਂ ਦੇ ਨਾਲ ਅਟੈਚ ਹੈਗੇ ਆ। ਠੀਕ ਹੈ, ਤੇ ਇਸ ਤੋਂ ਇਲਾਵਾ ਉੱਪਰ ਬਾਈ ਜੀ ਕੀ ਬਣਿਆ ਹੋਇਆ?
ਉੱਪਰ ਜੀ ਦੋ ਬੈੱਡਰੂਮ ਬਣੇ ਹੋਏ ਹੈ ਜੀ, ਲੋਬੀ ਹੈ ਜਾਂ ਦੋਨੋਂ ਸਾਈਡਾਂ ਦੇ ਐਲੀਵੇਸ਼ਨ ਪੋਰਚ ਹੈ ਜੀ।
ਠੀਕ ਹੈ, ਠੀਕ ਠੀਕ ਹੈ। ਤੇ ਅੰਦਰਲੇ ਪਾਸੇ ਆਪਾਂ ਲੋਕਲ ਇੱਟ ਵਰਤੀ ਹੋਈ ਹੈ, ਫਰੰਟ ਐਲੀਵੇਸ਼ਨ ਤੇ ਆਪਾਂ ਦੂਜੀ ਇੱਟ ਵਰਤੀ ਹੈ।
ਹਾਂਜੀ, ਦੂਜੀ ਇੱਟ ਵਰਤੀ ਹੋਈ।
ਮਾੜਾ ਉੱਪਰ ਵੇਖ ਲਈਏ ਬਈ ਆ ਕੇ।
ਚਲੋ ਜੀ, ਆ ਜਾਓ।
ਤੇ ਕਈ ਹੈ ਨਾ ਵੀ ਹਵੇਲੀਆਂ ਜਿਵੇਂ ਗੋਲ ਪੌੜੀ ਵੀ ਹੁੰਦੀ ਹੈ ਜੀ, ਤੇ ਗੋਲ ਪੌੜੀ ਨਾ ਬਣਾ ਕੇ ਆਪਾਂ ਆਹ ਪੌੜੀ ਬਣਾਏ ਦਾ ਕੋਈ ਕਾਰਨ ਵੀ ਆਪਾਂ ਆਹੀ ਕਾਹਤੋਂ ਬਣਾਈਏ
ਹਾਂਜੀ, ਕਾਰਨ ਜੀ ਗੋਲ ਥੋੜੀ ਜਿਹੀ ਜਗ੍ਹਾ ਜ਼ਿਆਦਾ ਰੁਕਦੀ ਹੈ ਜੀ, ਜਗ੍ਹਾ ਹਾਂਜੀ ਉਹਨੂੰ ਸਪੇਸ ਵੱਧ ਚਾਹੀਦਾ ਜੀ, ਇਸ ਕਰਕੇ ਫਿਰ ਏਰੀਆ ਦਾ ਥੋੜਾ ਫਰਕ ਪੈ ਜਾਂਦਾ ਜੀ।
ਵੀ ਉਹ ਚ ਜਗ੍ਹਾ ਆਪਾਂ ਕਹੀਏ ਵੇਸਟੇਜ ਜ਼ਿਆਦਾ ਹੁੰਦੀ ਹੈ। ਠੀਕ ਹੈ, ਠੀਕ ਹੈ। ਆਹ ਉੱਪਰ ਆਪਣੇ ਐਂਟਰਸ ਹੋ ਗਈ ਤੇ ਇੱਕ ਉਹ ਬੈੱਡਰੂਮ ਹੋ ਗਿਆ।
ਹਾਂਜੀ, ਇੱਕ ਉਹ ਬੈੱਡਰੂਮ ਹੈ,
ਉਹ ਬੈੱਡਰੂਮ ਕੀ ਸਾਈਜ਼ ਹੈ ਬਈ?
ਉਹ ਹੈਗਾ ਜੀ ਚੌਦਾਂ ਬਾਈ ਸੋਲਾਂ, ਚੌਦਾਂ ਚੌਦਾਂ ਦਾ ਜੀ।
ਚੌਦਾਂ ਚੌਦਾਂ ਦਾ। ਇੱਕ ਹੈ ਨਾ ਬਈ, ਦੂਜੀ ਮੇਨ ਗੱਲ ਕੀ ਹੈਗੀ ਆ, ਹਵੇਲੀਆਂ ਤਾਂ ਆਪਾਂ ਬਣਾਉਂਦੇ ਆ, ਲੇਕਿਨ ਨਿੱਕੀ ਨਿੱਕੀ ਚੀਜ਼ਾਂ ਆਪਾਂ ਗੌਰ ਕਰੀ ਤਾਂ ਮੈਟਰ ਕਰਦੀ।
ਜੀ।
ਜਿਵੇਂ ਉਹਨਾਂ ਚਗਾਠਾਂ ਲਾਈਆਂ, ਚਗਾਠਾਂ ਆਪਾਂ ਗੋਲਾਈ ਚ ਹੀ ਕਰਕੇ ਲਾਈਆਂ, ਯੂਜੂਅਲੀ ਚੌਰਸ ਹੁੰਦੀ ਆ, ਹੈਨਾ।
ਹਾਂਜੀ ਹਾਂਜੀ, ਗੁਲਾਈ ਜੀ। ਹਾਂਜੀ
ਹੁਣ ਜਦੋਂ ਆਪਾਂ ਲੁੱਕ ਹੈ ਜੀ ਬਣਾਈ ਨਾ, ਬਾਹਰੋਂ ਆਪਾਂ ਐਲੀਵੇਸ਼ਨ ਹੈ ਜਿਹਾ ਬਣਾਈ ਜਾਂਦੇ ਆ, ਉਹਦੇ 'ਚ ਆਹ ਚੀਜ਼ ਲੱਗਦੀ ਆ ਵਾਕਈ ਆਪਾਂ ਹਵੇਲੀ ਬਣਾਈ ਆ।
ਹਾਂਜੀ
ਜਦੋਂ ਆਪਾਂ ਸਾਰੀ ਚੀਜ਼ਾਂ ਇੱਕੋ ਵਰਗੀ ਰੱਖਦੇ ਆ, ਉਹਦਾ ਫਰਕ ਤਾਂ ਪੈਂਦਾ ਹੀ ਆ।
ਜੀ ਜੀ, ਸਹੀ ਹੈ ਜੀ। ਹਾਂਜੀ
ਤੇ ਉਹ ਤੋਂ ਇਲਾਵਾ ਵੀ ਆਹ ਆਪਣੇ ਦੋ ਬੈੱਡਰੂਮ ਉੱਪਰ ਹੋ ਗਏ ਤੇ ਆਹ ਆਪਣਾ ਵਰਾਂਡਾ ਹੋ ਗਿਆ ਬਾਹਰਲਾ।
ਹਾਂਜੀ ਹਾਂਜੀ, ਅੱਠ ਬਾਈ ਬਾਰਾਂ ਦਾ ਪੋਰਚ ਹੈ ਜੀ ਉੱਪਰਲਾ ਇਹ।
ਠੀਕ ਹੈ। ਤੇ ਇੱਥੇ ਬਾਈ ਜੀ ਫਿਰ ਆਪਣੇ ਕੀ ਸੀਮੈਂਟ
ਇੱਥੇ ਸਾਰੇ ਬਾਉਂਡਰੀ ਵਾਲ ਹੋਣੀ ਜੀ, ਪੁਰਾਤਨ ਡਿਜ਼ਾਈਨ ਦੀ ਹੈ ਸਾਰੀ।
ਤੇ ਸੀਮੈਂਟ ਵਾਲੀ ਜਾਲੀ ਲਾਉਂਗੇ ਉੱਤੇ?
ਨਹੀਂ ਜੀ, ਸਾਰੀ ਬ੍ਰਿਕ ਫੇਸ ਹੀ ਹੋਊਗੀ, ਚਾਰ ਇੰਚੀ ਦੀਵਾਰਾਂ ਸਾਰੇ।
ਅੱਛਾ, ਜਿਹੜੇ ਆਪਣੇ ਉਹ ਉੱਤੇ ਉਹ ਕਰਕੇ ਕਰਦੇ ਹੁੰਦੇ ਆ।
ਹਾਂਜੀ, ਉਸ ਕਰਕੇ ਜੀ ਗਲਾਈਆਂ ਦੇ ਕੇ ਜੀ।
ਠੀਕ ਆ। ਬਾਕੀ ਆਪਾਂ ਐਲੀਵੇਸ਼ਨ ਦੇ ਵਿੱਚ ਨਾ ਵੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਨਕਸ਼ੇ ਵਾਲੀ ਫੋਟੋ ਹੈਗੀ ਉਹ ਵੀ ਲਾ ਦਾਂਗੇ, ਤਾਂ ਲੋਕਾਂ ਨੂੰ ਇੱਕ ਆਈਡੀਆ ਮਿਲ ਜੂਗਾ ਆਪਣੇ ਵਿਊਅਰਸ ਨੂੰ ਨਾ ਵੀ ਆਪਾਂ ਕੀ ਚੀਜ਼ ਬਣਾਈ ਹੋਈ ਹੈ।
ਹਾਂਜੀ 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 ਠੀਕ ਹੈ।
ਸੋ ਬਾਈ ਹੁਣ ਤੱਕ ਜਿੰਨੀ ਆ ਕੋਠੀ ਬਣੀ ਹੈ ਤੇ ਐਸਟੀਮੇਸ਼ਨ ਕਿੰਨਾ ਖਰਚਾ ਆ ਗਿਆ ਹੋਊਗਾ ਜੀ?
ਹਾਂਜੀ, ਐਸਟੀਮੇਸ਼ਨ ਜੀ ਚਾਲੀ ਦੇ ਲਗਭਗ ਖਰਚਾ ਆ ਗਿਆ ਹੋਊਗਾ ਜੀ।
ਠੀਕ ਹੈ। ਕੀ ਸਾਈਜ਼ ਸੀਗਾ ਇਹਦਾ?
ਇਹਦਾ ਸਾਈਜ਼ ਤਰਤਾਲੀ ਬਾਈ ਛਿਆਲੀ ਹੈ ਜੀ।
ਤਰਤਾਲੀ ਛਿਆਲੀ ਹੋ ਗਿਆ, ਤਾਂ ਚੱਲ ਉਹਦਾ ਖਰਚਾ ਆ ਗਿਆ ਹੋਊਗਾ ਹੋਰ ਅਲੱਗ ਮਿਲਾ ਕੇ।
ਹਾਂਜੀ, ਪੋਰਚ ਅੱਡ ਹੈ ਜੀ ਸਾਰੇ।
ਠੀਕ ਹੈ ਨਾ, ਉਹੀ ਗੱਲ ਵੀ ਦੇਖੋ ਖਰਚਾ ਹੁੰਦਾ ਹੈ, ਖਰਚਾ ਬਹੁਤ ਚੀਜ਼ਾਂ ਤੇ ਮੈਟਰ ਕਰਦਾ ਹੁੰਦਾ ਹੈ ਵੀ ਘਰ ਦੇ ਵਿੱਚ ਆਪਣਾ ਇੱਟ ਕਿਹੜੀ ਵਰਤੀ ਜਾਂਦੇ ਆ, ਸੀਮੈਂਟ ਕਿਹੜੀ ਵਰਤੀ ਜਾਂਦੇ ਆ, ਬਜਰੀ ਕਿੱਥੋਂ ਆਈ ਜਾਂਦੀ ਹੈ, ਭਰਤੀ ਆਪਾਂ ਕਿਹੜੇ ਏਰੀਆ 'ਚ ਪਾਈ ਜਾਂਦੇ।
ਹਾਂਜੀ, ਕਿਹੜੀ ਵਰਤੀ ਹੈ ਜੀ, ਕਿਹੜੀ ਵਰਤੀ ਹੈ, ਸਹੀ ਹੈ ਜੀ।
ਪੰਜਾਬ 'ਚ ਭਰਤੀ ਮਹਿੰਗੀ ਹੁੰਦੀ ਹੈ, ਰਾਜਸਥਾਨ 'ਚ ਆਪਣੇ ਏਰੀਆ ਥੋੜੀ ਸਸਤੀ ਹੁੰਦੀ ਹੈ, ਆਪਣੇ ਤਾਂ ਮਿੱਟੀ ਹੈਗੀ ਹੈ।
ਹਾਂਜੀ, ਇਹ ਰਾਜਸਥਾਨ ਤੋਂ ਮਿੱਟੀ ਲੈ ਕੇ ਪਾਈ ਹੋਈ ਹੈ ਜੀ, ਫਰਕ ਪੈਂਦਾ ਜੀ।
ਹਾਂ, ਤਾਂ ਉਹਦਾ ਆਪਾਂ ਨੂੰ ਫਰਕ ਪੈਂਦਾ ਜੇ ਆਪਾਂ ਉਹੀ ਪੰਜਾਬ 'ਚ ਮਿੱਟੀ ਆਪਾਂ ਨੂੰ ਮਹਿੰਗੀ ਮਿਲਦੀ ਹੈ ਨਾ, ਉਹਦੇ ਕਰਕੇ ਖਰਚੇ ਦਾ ਬਹੁਤ ਫਰਕ ਪੈ ਜਾਂਦਾ ਹੁੰਦਾ।
ਹਾਂਜੀ, ਬਹੁਤ ਪੈ ਜਾਂਦਾ ਜੀ।
ਆਪਾਂ ਜੇ ਸਾਡੀ ਤੁਸੀਂ ਵੀਡੀਓਜ਼ ਵੇਖਦੇ ਹੋ ਤਾਂ ਉਹਦੇ ਵਿੱਚ ਅਸੀਂ ਇਕੱਲੀ ਇਕੱਲੀ ਡਿਟੇਲ ਦਿੰਦੇ ਆ ਵੀ ਕਿਸ ਜਗ੍ਹਾ ਤੇ ਕੋਠੀ ਹੈ ਤੇ ਕਿਹੜਾ ਖਰਚਾ ਕਿੱਥੇ ਹੋ ਰਿਹਾ।
ਹਾਂਜੀ, ਠੀਕ।
ਉੱਥੋਂ ਐਸਟੀਮੇਸ਼ਨ ਮਿਲ ਜਾਂਦਾ ਨਾ ਵੀ ਦੇਖੋ ਸਭ ਕੋਠੀਆਂ ਬਣਦੀਆਂ ਚਾਲੀ ਬਾਈ ਚਾਲੀ 'ਚ, ਦੇਖੋ ਕੁਝ ਕੋਠੀ ਚਾਲੀ ਲੱਖ 'ਚ ਵੀ ਬਣੀ ਜਾਂਦੀ ਹੈ, ਕੋਈ ਅੱਸੀ 'ਚ ਵੀ ਬਣਦੀ ਹੋਊਗੀ, ਕੋਈ ਦਸ 'ਚ ਵੀ ਬਣਦੀ ਹੋਊਗੀ।
ਹਾਂਜੀ, ਚਾਲੀ ਲੱਖ ਬਣੀ ਜਾਂਦੀ ਹੈ। ਹਾਂਜੀ, ਦਸ ਵੀ ਬਣਾ ਕੇ ਇਹਦਾ ਵੀ ਸਹੀ ਹੈ ਜੀ, ਮਟੀਰੀਅਲ ਸਹੀ ਹੈ ਜੀ।
ਡਿਪੈਂਡ ਕਰਦਾ ਆਪਾਂ ਬਣਾ ਕੀ ਰਹੇ ਹਾਂ, ਸਾਈਜ਼ ਮੈਟਰ ਕਰਦਾ ਉਹਦੇ ਵਿੱਚ, ਆਪਣਾ ਮਟੀਰੀਅਲ ਮੈਟਰ ਕਰਦਾ ਆਪਾਂ ਕੀ ਵਰਤੀ ਜਾਂਦੇ ਹਾਂ। ਠੀਕ ਹੈ ਜੀ। ਤੇ ਇੱਕ ਆਹ ਚੀਜ਼ ਬਈ, ਆਹ ਡਿਜ਼ਾਈਨ ਦੇ ਵਿੱਚ ਆਹ ਕੀ ਚੀਜ਼ ਲਾਈ ਹੈ?
ਇਹ ਟਾਈਲ ਹੀ ਲਾਈ ਹੋਈ ਹੈ ਜੀ।
ਠੀਕ ਹੈ।
ਹਾਂਜੀ, ਜੋ
ਤੇ ਇਹਦਾ ਕੋਈ ਅਲੱਗ ਤੋਂ ਕੋਈ ਯੂਜ਼ ਹੋਊਗਾ ਜਾਂ ਮਤਲਬ ਡਿਜ਼ਾਈਨ ਕਰਕੇ ਲਾਈ ਹੈ ਬਸ?
ਨਹੀਂ ਜੀ, ਬਸ ਇਹ ਡਿਜ਼ਾਈਨ ਕਰਕੇ ਲਾਈ ਹੋਈ ਹੈ ਜੀ।
ਠੀਕ ਹੈ ਬਈ।
ਹਾਂਜੀ, ਇਹ ਗੋਲੇ ਉੱਪਰ।
ਮੈਨੂੰ ਨਾ ਥੋੜੀ ਆ ਗਲਾਈ ਬਹੁਤ ਵਧੀਆ ਲੱਗੀ ਜਿਹੜੀ ਆਹ ਚੀਜ਼ ਕਰੀ ਹੈ ਨਾ, ਆਹ ਕਿਸ ਬਹੁਤ ਮਿਹਨਤ ਵਾਲਾ ਕੰਮ ਹੈ ਤੇ ਬਹੁਤ ਹੀ ਨਾ ਜਿਹਨੂੰ ਤਜਰਬਾ ਹੋਵੇ, ਐਕਸਪੀਰੀਅੰਸ ਹੋਵੇ, ਉਹੀ ਬੰਦਾ ਬਈ ਆਹ ਚੀਜ਼ ਕਰ ਸਕਦਾ।
ਠੀਕ ਹੈ ਜੀ। ਹਾਂਜੀ, ਬਹੁਤ ਹੀ ਜੀ। ਹਾਂਜੀ,
ਵੇਖਣ 'ਚ ਵਧੀਆ ਲੱਗੀ ਜਾਂਦੀ, ਚੀਜ਼ ਵੀ ਬਹੁਤ ਵਧੀਆ ਬਣੀ ਹੋਈ ਹੈ। ਤੇ ਇਸ ਤੋਂ ਇਲਾਵਾ ਵੀ ਇਹਦੇ ਉੱਪਰ ਵੀ ਕੁਝ ਹੋਰ ਬਣਾਉਣਾ ਕਿ ਇੰਨਾ ਕੀ ਸਿਸਟਮ ਹੋਊਗਾ?
ਉੱਪਰ ਜੀ ਬਸ ਪਾਣੀ ਵਾਲੀ ਟੈਂਕੀ ਔਰ ਕੋਈ ਸ਼ੋਅ ਵਾਸਤੇ ਜਾਂ ਅੱਗੇ ਕੁਝ ਬਣਾਉਣਾ ਜਿਵੇਂ ਮਾਲਕ ਦਾ ਹੋਊਗਾ ਉਹ ਬਣੂਗਾ ਜੀ।
ਠੀਕ ਹੈ ਬਈ। ਤੇ ਫਰਸ਼ ਆਪਣੇ ਬਈ ਇੱਥੇ ਜਿਹੜਾ ਪੁਰਾਣਾ ਇੱਟਾਂ ਵਾਲਾ ਫਰਸ਼ ਹੀ ਲੱਗੂਗਾ ਜਾਂ ਦੂਜਾ ਲੱਗੂਗਾ?
ਕੇਰਾਂ ਤਾਂ ਜੀ ਇੱਟਾਂ ਵਾਲੀ ਸਕੀਮ ਹੈ, ਟਾਈਲਾਂ ਵਾਲਾ ਫਰਸ਼ ਤੇ ਬਾਕੀ ਟ੍ਰੈਂਡਿੰਗ ਚੱਲ ਰਹੀ ਹੈ ਜੀ, ਉਹ ਚੱਲਦਾ ਜੀ।
ਠੀਕ ਹੈ, ਜਿਹੜੇ ਅੱਜ ਕੱਲ੍ਹ ਆਪਣੇ ਟ੍ਰੈਂਡਿੰਗ 'ਚ ਚੱਲਦੇ ਹੁੰਦੇ ਆ। ਹਵੇਲੀ ਦੇ ਹਿਸਾਬ ਨਾਲ ਵੀ ਉਹੀ ਚੀਜ਼ ਜ਼ਿਆਦਾ ਵਧੀਆ ਲੱਗੂਗੀ, ਹੈ ਨਾ?
ਹਾਂਜੀ, ਪੋਰਚਾਂ 'ਚ ਵੀ ਉਹੀ ਹੋਊਗਾ ਜੀ ਨੀਚੇ ਨੀਚੇ, ਬਾਕੀ ਜਿਵੇਂ ਉਹਨਾਂ ਦੀ ਹੋਊਗੀ।
ਠੀਕ ਹੈ, ਠੀਕ ਹੈ। ਚਲੋ ਉਹ ਤਾਂ ਜਿਵੇਂ ਜਿਵੇਂ ਆਪਾਂ ਚੀਜ਼ ਕਰਦੇ ਹੁੰਦੇ ਆ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਾਂ ਆਹ ਚੀਜ਼ ਕਰਨੀ ਆ, ਚੇਂਜ ਕਰਨੀ ਆ ਨਾ, ਉਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ।
ਹਾਂਜੀ ਹਾਂਜੀ
ਬਾਹਰਲਾ ਆਪਣਾ ਉਹ ਵਾਲਾ ਲੋਨ ਵਾਲਾ ਏਰੀਆ ਹੋ ਜਾਊਗਾ। ਤੇ ਮੇਨ ਐਂਟਰੈਂਸ ਬਾਈ ਜੀ ਇਹਦੀ ਕਿਹੜੇ ਪਾਸੇ ਬਣੂਗੀ?
ਹਾਂਜੀ, ਉਹ ਵਾਲਾ ਲਾਉਣਾ ਹੈ। ਮੇਨ ਐਂਟਰਸ ਜੀ ਆਪਣੀ ਜਿਹੜੀ ਉਹ ਗੱਡੀ ਖੜੀ ਹੈ ਜੀ, ਉਸ ਥਾਂ ਤੇ ਦਰਵਾਜ਼ਾ ਬਣਨਾ ਜੀ ਇਸਦਾ।
ਠੀਕ ਹੈ ਜੀ। ਅੱਛਾ, ਜਿਹੜੀ ਆਪਾਂ ਉਹ ਮਿੱਟੀ ਪਾਈ ਹੋਈ ਹੈ ਉਹ ਮੇਨ ਐਂਟਰੈਂਸ ਦਰਵਾਜ਼ਾ ਹੋ ਗਿਆ।
ਹਾਂਜੀ, ਮੇਨ ਐਂਟਰਸ ਹੋ ਗਿਆ ਜੀ ਉੱਧਰ
ਠੀਕ ਹੈ। ਇੱਕ ਨਾ ਵੀ ਆਹ ਮੋਲਡਿੰਗ ਦੀ ਮੈਂ ਕਰ ਗੱਲ ਕਰਦਾ ਸੀਗਾ, ਆਹ ਮੋਲਡਿੰਗ ਆਪਣੀ ਕਿੰਨੇ ਇੰਚ ਦੀ ਹੈ ਬਾਈ ਆਹ ਵਾਲੀ?
ਜੀ। ਇਹ ਫੁੱਟ ਦੀ ਹੈ ਜੀ, ਬਾਰਾਂ ਇੰਚ ਦੀ ਮੋਲਡਿੰਗ ਹੈ ਜੀ।
ਬਾਰਾਂ ਇੰਚ ਦੀ।
ਹਾਂਜੀ,
ਠੀਕ ਹੈ, ਆਪਾਂ ਥੱਲੋਂ ਐਡ ਕਰਕੇ ਦੁਬਾਰਾ ਵਿਖਾ ਦਾਂਗੇ। ਤੇ ਚੀਜ਼ ਬਾਈ ਉਹਨੇ ਆਹ ਵੀ ਬਹੁਤ ਵਧੀਆ ਬਣਾਈ ਹੋਈ ਹੈ।
ਠੀਕ ਹੈ ਜੀ।
ਓਵਰਆਲ ਬਾਈ ਲੁੱਕ ਬਹੁਤ ਵਧੀਆ ਹੈਗੀ ਹੈ। ਤੇ ਆਪਣੇ ਪੰਜਾਬ 'ਚ ਬਾਈ ਜੀ ਬਹੁਤੇ ਲੋਕ ਹੈਗੇ ਆ ਜਿਹੜੇ ਚਾਹੁੰਦੇ ਆ ਕਿ ਉਹ ਵੀ ਹਵੇਲੀਆਂ ਬਣਾਉਣ, ਹੈ ਨਾ, ਪੁਰਾਣੇ ਤਰੀਕੇ ਦੀਆਂ, ਪੁਰਾਤਨ ਵਿਭਾਗ ਜਿਵੇਂ ਸਟਾਈਲ ਦੀਆਂ ਹੁੰਦੀਆਂ, ਉਹ ਚੀਜ਼ ਕਰਨ।
ਇੱਕ ਇਹ ਜੀ। ਹਾਂਜੀ, ਸਹੀ ਹੈ ਜੀ।
ਤੇ ਤੁਹਾਡੇ ਤੋਂ ਜੇ ਕੋਈ ਜਾਣਕਾਰੀ ਲੈਣਾ ਚਾਹੁੰਦਾ ਵੀ ਆ ਕਿਸ ਤਰ੍ਹਾਂ ਬਣਾਉਣੀ ਚਾਹੀਦੀ ਹੈ, ਕਿਵੇਂ ਕੰਮ ਕਰਨਾ ਚਾਹੀਦਾ ਹੈ, ਤੁਹਾਡੇ ਤੋਂ ਕੋਈ ਕੰਮ ਕਰਵਾਉਣਾ ਚਾਹੁੰਦਾ ਹੈ, ਤੇ ਤੁਸੀਂ ਪੰਜਾਬ 'ਚ ਕਿਹੜੇ ਕਿਹੜੇ ਏਰੀਆ ਤੱਕ ਬਾਈ ਜੀ ਜਾ ਕੇ ਆਪਣੀ ਸਰਵਿਸ ਪ੍ਰੋਵਾਈਡ ਕਰ ਸਕਦੇ ਹੋ?
ਜੀ ਹਾਂਜੀ। ਪੰਜਾਬ 'ਚ ਜੀ ਅਸੀਂ ਬਸ ਆਪਣੇ ਏਰੀਏ 'ਚ ਸਹੀ ਹੈ ਜੀ, ਕੰਮ ਤੇ ਕਰਨ ਜਾਇਆ ਨਹੀਂ ਜਾਂਦਾ ਬਾਹਰ, ਪਰ ਜ਼ਿਆਦਾ ਜੇ ਕੋਈ ਫੋਨ ਤੇ ਜਾਂ ਉਵੇਂ ਗੱਲ ਕਰੂ ਤਾਂ ਕੋਈ ਚੱਕਰ ਨਹੀਂ, ਅਗਲਾ ਸੱਦੂ ਤਾਂ ਆਪਾਂ ਜਾਵਾਂਗੇ।
ਠੀਕ ਹੈ, ਠੀਕ ਹੈ, ਵੀ ਕਿਸੇ ਨੂੰ ਕੋਈ ਜਾਣਕਾਰੀ ਚਾਹੀਦੀ ਹੈ ਤੁਸੀਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦੇ ਹੋ।
ਹਾਂਜੀ, ਕਰ
ਕੰਮ ਆਪਣਾ ਜਿਵੇਂ ਮੁਕਤਸਰ ਜ਼ਿਲ੍ਹਾ ਹੋ ਗਿਆ, ਅਬੋਹਰ ਵਜੀਦਪੁਰਾ ਹੋ ਗਿਆ, ਹੈ ਨਾ, ਰਾਜਸਥਾਨ ਦਾ ਆਪਣਾ ਹਨੂਮਾਨਗੜ੍ਹ ਹੋ ਗਿਆ, ਇਸ ਏਰੀਆ ਦੇ ਵਿੱਚ ਤੁਸੀਂ ਆ ਮੇਨਲੀ ਆਪਣਾ ਆਹ ਕੰਮ ਕਰਦੇ ਹੋ।
ਹਾਂਜੀ, ਬਠਿੰਡੇ ਏਰੀਏ ਤੱਕ ਜੀ। ਹਾਂਜੀ ਹਾਂਜੀ
ਠੀਕ ਹੈ ਬਾਈ, ਤੁਹਾਨੂੰ ਬਹੁਤ ਵਧੀਆ ਲੱਗਿਆ ਤੁਸੀਂ ਇੰਨੀ ਜਾਣਕਾਰੀ ਦਿੱਤੀ। ਇੱਕ ਵਾਰ ਆਪਣੇ ਦਰਸ਼ਕਾਂ ਨੂੰ ਆਪਣਾ ਨਾਮ ਤੇ ਨੰਬਰ ਦੱਸ ਦਿਓ ਜੀ।
ਹਾਂਜੀ। ਮੇਰਾ ਨਾਮ ਹਰਭਜਨ ਸਿੰਘ ਹੈ ਜੀ, ਪਿੰਡ ਬਜੀਦਪੁਰ ਭੋਮਾ, ਨੰਬਰ ਹੈਗਾ ਨੱਬੇ ਦੋ ਸੌ ਅਠੱਤੀ ਛੇ ਹਜ਼ਾਰ ਦੋ।
ਤੇ ਬਾਈ ਜੀ ਦੀ ਮੈਂ ਇੰਸਟਾਗ੍ਰਾਮ ਆਈਡੀ ਵਿੱਚ ਮੈਂਸ਼ਨ ਕਰ ਦੂੰਗਾ ਜੀ, ਤੁਸੀਂ ਬਾਈ ਨੂੰ ਇੰਸਟਾਗ੍ਰਾਮ ਤੇ ਫੋਲੋ ਕਰਿਓ। ਇਹੋ ਜੀ ਬਹੁਤ ਜਾਣਕਾਰੀ ਵਾਲੀ ਵੀਡੀਓ ਬਾਈ ਆਪਣੇ ਪੇਜ ਤੇ ਪਾਉਂਦੇ ਹੁੰਦੇ ਆ ਤੇ ਬਹੁਤ ਹੀ ਵਧੀਆ ਜਾਣਕਾਰੀ ਦਿੰਦੇ।
ਹਾਂਜੀ,
ਤੁਹਾਨੂੰ ਦਰਵਾਜ਼ਿਆਂ ਵਾਸਤੇ ਕੋਈ ਜਾਣਕਾਰੀ ਚਾਹੀਦੀ ਹੈ, ਹਵੇਲੀ ਵਾਸਤੇ ਕਿਸ ਤਰ੍ਹਾਂ ਦਾ ਕੰਮ, ਕਿਹੜੀ ਇੱਟ ਵਰਤਣੀ ਚਾਹੀਦੀ ਹੈ, ਕੋਈ ਵੀ ਇੱਦਾਂ ਦੀ ਜਾਣਕਾਰੀ ਚਾਹੀਦੀ ਹੈ, ਤੁਸੀਂ ਬਾਈ ਨੂੰ ਫੋਨ ਕਰ ਸਕਦੇ ਹੋ, ਉਹਨਾਂ ਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ। ਤੇ ਉਹਦੇ ਨਾਲ ਨਾਲ ਇਸ ਤੋਂ ਇਲਾਵਾ ਜਿਹੜੀ ਹੋਰ ਕੋਈ ਜਾਣਕਾਰੀ ਤੁਹਾਨੂੰ ਜੋ ਮੇਰੇ ਥਰੂ ਚਾਹੀਦੀ ਹੈ, ਮੇਰਾ ਨੰਬਰ ਦਿੱਤਾ, ਤੁਸੀਂ ਮੈਨੂੰ ਜਦੋਂ ਮਰਜ਼ੀ ਫੋਨ ਕਰ ਸਕਦੇ ਹੋ ਤੇ ਕਮੈਂਟ ਵਿੱਚ ਵੀ ਆਪਣੀ ਕੋਈ ਇਨਕੁਆਇਰੀ ਪੁੱਛ ਸਕਦੇ ਹੋ। ਇਹਦੇ ਨਾਲ ਹੀ ਵੀਜ਼ਾ ਵਿਦਾ ਚਾਹਾਂਗੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।